ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸੋਈ 'ਚ ਕੰਮ ਕਰਨ ਦੇ ਨਵੇਂ, ਆਸਾਨ ਅਤੇ ਜ਼ਰੂਰੀ ਤਰੀਕੇ ਲੈ ਕੇ ਆਏ ਹਾਂ, ਜੋ ਤੁਹਾਡੀ ਰਸੋਈ ਦੇ ਕੰਮ ਨੂੰ ਆਸਾਨ ਅਤੇ ਭੋਜਨ ਨੂੰ ਸਵਾਦਿਸ਼ਟ ਬਣਾਉਣਗੇ। ਤਾਂ ਵੀਡੀਓ ਨੂੰ ਪੂਰਾ ਸੁਣਨਾ, ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਨੰਬਰ ਇੱਕ, ਕਰੇਲੇ ਦੀ ਸਬਜ਼ੀ ਬਣਾਉਣ ਵੇਲੇ ਇੱਕ ਛੋਟਾ ਚਮਚ ਭੁੰਨੀ ਅਤੇ ਪੀਸੀ ਹੋਈ ਮੇਥੀ ਪਾਓ। ਇਸ ਨਾਲ ਕਰੇਲਿਆਂ ਦੀ ਕੜਵਾਹਟ ਘਟ ਜਾਂਦੀ ਹੈ। ਰਾਈ ਨਾਲ ਪਕਾਓ ਤਾਂ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ ਦੋ, ਹਰੀ ਮਿਰਚ ਨੂੰ ਸਿੱਧਾ ਤੇਲ ਵਿੱਚ ਨਾ ਪਾਓ, ਇਸ ਨੂੰ ਮਸਾਲਾ ਭੁੰਨਣ ਤੋਂ ਬਾਅਦ ਅਖੀਰ ਵਿੱਚ ਪਾਓ, ਜਿਸ ਨਾਲ ਹਰੀ ਮਿਰਚ ਦੀ ਤਿੱਖੀ ਤਿੱਖੀ ਖੁਸ਼ਬੂ ਵਿਅੰਜਨ ਵਿੱਚੋਂ ਆਏਗੀ। ਨੰਬਰ ਤਿੰਨ, ਨਿੰਬੂ ਦਾ ਅਚਾਰ ਖਰਾਬ ਹੋ ਰਿਹਾ ਹੋਵੇ ਤਾਂ ਉਸ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਦਿਓ, ਅਚਾਰ ਖਰਾਬ ਨਹੀਂ ਹੋਵੇਗਾ। ਨੰਬਰ ਚਾਰ, ਗੁਲਾਬ ਜਾਮੁਨ ਬਣਾਉਣ ਵੇਲੇ ਉਸ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾਓ ਤਾਂ ਇਹ ਨਰਮ ਬਣਨਗੇ। ਨੰਬਰ ਪੰਜ, ਆਲੂ ਦੀ ਤਰੀ ਵਾਲੀ ਸਬਜ਼ੀ ਦਾ ਮਸਾਲਾ ਭੁੰਨਣ ਵੇਲੇ ਉਸ ਵਿੱਚ ਥੋੜ੍ਹਾ ਜਿਹਾ ਬੇਸਣ ਭੁੰਨ ਕੇ ਪਾਓ, ਖੁਸ਼ਬੂ ਅਤੇ ਸਵਾਦ ਦੋਵੇਂ ਵੱਧ ਜਾਣਗੇ। ਨੰਬਰ ਛੇ, ਬੂੰਦੀ ਦਾ ਰਾਇਤਾ ਬਣਾਉਣ ਵੇਲੇ ਇੱਕ ਕੱਪ ਦਹੀਂ ਵਿੱਚ ਚੁਟਕੀ ਪੁਦੀਨਾ ਪਾਊਡਰ ਅਤੇ ਥੋੜ੍ਹੀ ਜਿਹੀ ਚੀਨੀ ਪਾਓ ਅਤੇ ਰਾਇਤਾ ਪਰੋਸਣ ਤੋਂ ਪਹਿਲਾਂ ਬੂੰਦੀ ਪਾਓ। ਇਸ ਨਾਲ ਬੂੰਦੀ ਦਾ ਸਵਾਦ ਵੱਧ ਜਾਵੇਗਾ। ਨੰਬਰ ਸੱਤ, ਮੈਦੇ ਦੀ ਨਮਕੀਨ ਮੱਠੀ ਬਣਾਉਣ ਵੇਲੇ ਉਸ ਵਿੱਚ ਥੋੜ੍ਹੀ ਜਿਹੀ ਪੀਸੀ ਹੋਈ ਚੀਨੀ ਮਿਲਾਉਣ ਨਾਲ ਮੱਠੀ ਜ਼ਿਆਦਾ ਖਸਤਾ ਬਣਦੀ ਹੈ। ਨੰਬਰ ਅੱਠ, ਮਟਰ ਪਨੀਰ ਬਣਾਉਣ ਲਈ ਪਨੀਰ ਨੂੰ ਹਲਕਾ ਤਲ ਕੇ ਹਲਦੀ ਮਿਲੇ ਪਾਣੀ ਵਿੱਚ ਕੁਝ ਦੇਰ ਤੱਕ ਪਾ ਕੇ ਰੱਖ ਦਿਓ। ਪਨੀਰ ਮੁਲਾਇਮ ਰਹੇਗਾ ਅਤੇ ਇਸ ਦੀ ਰੰਗਤ ਵੀ ਦੇਖਣ ਵਾਲੀ ਹੋਵੇਗੀ। ਨੰਬਰ ਨੌ, ਆਲੂ ਜਾਂ ਭਿੰਡੀ ਨੂੰ ਕੁਰਕੁਰਾ ਬਣਾਉਣ ਲਈ ਤਲਣ ਤੋਂ ਪਹਿਲਾਂ ਉਸ ਵਿੱਚ ਨਮਕ ਮਿਲਾਓ। ਨੰਬਰ ਦਸ, ਤਿਆਰ ਮਿਰਚ ਦੇ ਅਚਾਰ ਵਿੱਚ ਥੋੜ੍ਹਾ ਜਿਹਾ ਗੁੜ ਅਤੇ ਇੱਕ ਚਮਚ ਸਿਰਕਾ ਪਾਓ, ਅਚਾਰ ਵਿੱਚ ਨਵਾਂ ਸਵਾਦ ਆ ਜਾਵੇਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਨੂੰ ਆਲ ਤੇ ਜ਼ਰੂਰ ਕਰ ਲੈਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।